ਤੇ ਮੰਦਿਰ 'ਚ ਪੁਲਿਸ ਵਾਲੇ ਨੇ ਪੁਲਿਸ ਵਾਲੀ ਮੁਲਾਜ਼ਮ ਨਾਲ ਵਿਆਹ ਕਰਵਾਇਆ। ਜੀ ਹਾਂ, ਇੱਕ ਅਨੋਖਾ ਵਿਆਹ ਹੋਇਆ ਹੈ ਜਿਸ ਦੀ ਕਹਾਣੀ ਬੇਹੱਦ ਦਿਲਚਸਪ ਹੈ। ਦਰਅਸਲ ਦੇਖਣ ਨੂੰ ਇਹ ਵਿਆਹ ਆਮ ਵਰਗਾ ਲੱਗਦਾ ਹੈ, ਜਿਸ ਵਿੱਚ ਇੱਕ ਪੁਲਿਸ ਮੁਲਾਜ਼ਮ ਦੂਜੀ ਮਹਿਲਾ ਪੁਲਿਸ ਮੁਲਾਜ਼ਮ ਦੇ ਨਾਲ ਮੰਦਿਰ ਵਿੱਚ ਵਿਆਹ ਕਰਵਾ ਰਿਹਾ ਹੈ, ਪਰ ਇਸ ਪਿੱਛੇ ਦੀ ਜੋ ਕਹਾਣੀ ਹੈ ਉਸ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਹੈ। ਦਰਅਸਲ ਇਹ ਦੋਵੇਂ ਪੁਲਿਸ ਮੁਲਾਜ਼ਮ ਇੱਕੋ ਥਾਣੇ 'ਚ ਤੈਨਾਤ ਸੀ, ਜਿਨ੍ਹਾਂ ਦਾ ਕਿ ਮੰਦਿਰ ਵਿੱਚ ਵਿਆਹ ਕੀਤਾ ਗਿਆ। ਪਹਿਲਾਂ ਤੁਸੀਂ ਇਹ ਤਸਵੀਰਾਂ ਦੇਖੋ, ਜਿਸ ਵਿੱਚ ਕਿ ਬਰਾਤੀ ਬਣ ਕੇ ਪੁਲਿਸ ਟੀਮ ਹੀ ਪਹੁੰਚੀ, ਜਿਨ੍ਹਾਂ ਵੱਲੋਂ ਕਿ ਇਹਨਾਂ ਦੋਵਾਂ ਨੂੰ ਆਸ਼ੀਰਵਾਦ ਦਿੱਤਾ ਗਿਆ। ਉੱਥੇ ਹੀ ਦੋਵਾਂ ਵੱਲੋਂ ਮੰਦਿਰ ਵਿੱਚ ਵਿਆਹ ਕਰਵਾ ਕੇ ਆਪਣੇ ਨਵੇਂ ਜੀਵਨ ਦੀ ਸ਼ੁਰੂਆਤ ਕੀਤੀ ਗਈ।
देव विद्याबलं देवबलं तदेव लक्ष्मीपते एवं स्थाने।
ਦਰਅਸਲ ਇਹ ਪੂਰਾ ਮਾਮਲਾ ਉੱਤਰ ਪ੍ਰਦੇਸ਼ ਦੀ ਉਨਾਵ ਜ਼ਿਲ੍ਹੇ 'ਚ ਪੈਂਦੀ ਕੋਤਵਾਲੀ ਥਾਣੇ ਦਾ ਹੈ, ਜਿੱਥੇ ਕਿ ਦੋਵੇਂ ਪੁਲਿਸ ਮੁਲਾਜ਼ਮ ਇੱਕੋ ਥਾਣੇ 'ਚ ਤੈਨਾਤ ਸੀ। ਦੋਵਾਂ ਵਿਚਾਲੇ ਪਹਿਲਾਂ ਪਿਆਰ ਹੋਇਆ, ਫਿਰ ਦੋਵਾਂ ਵਿਚਾਲੇ ਸਰੀਰਕ ਸਬੰਧ ਬਣੇ, ਪਰ ਆਖਿਰਕਾਰ ਇਸ ਪੁਲਿਸ ਮੁਲਾਜ਼ਮ ਨੇ ਮਹਿਲਾ ਪੁਲਿਸ ਮੁਲਾਜ਼ਮ ਨਾਲ ਵਿਆਹ ਕਰਵਾਉਣ ਤੋਂ ਇਨਕਾਰ ਕਰ ਦਿੱਤਾ, ਜਿਸ ਦਾ ਜਦੋਂ ਮਹਿਲਾ ਪੁਲਿਸ ਮੁਲਾਜ਼ਮ ਨੂੰ ਪਤਾ ਲੱਗਿਆ ਤਾਂ ਉਸ ਨੇ ਇਸ ਪੁਲਿਸ ਮੁਲਾਜ਼ਮ ਉੱਪਰ ਰੇਪ ਦਾ ਪਰਚਾ ਦਰਜ ਕਰਵਾ ਦਿੱਤਾ, ਜਿਸ ਤੋਂ ਬਾਅਦ ਇਨਕੁਆਇਰੀ ਬੈਠੀ ਅਤੇ ਇਸ ਪੁਲਿਸ ਮੁਲਾਜ਼ਮ ਦੀ ਨੌਕਰੀ ਖਤਰੇ ਵਿੱਚ ਆ ਗਈ। ਪਰ ਆਪਣੀ ਨੌਕਰੀ ਜਾਂਦਾ ਦੇਖ ਕੇ ਇਸ ਪੁਲਿਸ ਮੁਲਾਜ਼ਮ ਨੇ ਮਹਿਲਾ ਨਾਲ ਵਿਆਹ ਕਰਵਾ ਲਿਆ।
देव विद्याबलं देवबलं तदेव लक्ष्मीपते एवं स्थाने।
ਤਾਂ ਦੱਸ ਦਈਏ ਕਿ ਉਨਾਵ ਕੋਤਵਾਲੀ 'ਚ ਤੈਨਾਤ ਸਿਪਾਹੀ ਯੋਗੇਂਦਰ ਯਾਦਵ ਕੋਤਵਾਲੀ 'ਚ ਹੀ ਤੈਨਾਤ ਇੱਕ ਮਹਿਲਾ ਸਿਪਾਹੀ ਨਾਲ ਪ੍ਰੇਮ ਪ੍ਰਸੰਗ ਚਲਾ ਰਿਹਾ ਸੀ। ਆਰੋਪ ਹੈ ਕਿ ਕੁਝ ਸਮੇਂ ਬਾਅਦ ਯੋਗੇਂਦਰ ਯਾਦਵ ਨੇ ਮਹਿਲਾ ਸਿਪਾਹੀ ਤੋਂ ਦੂਰੀ ਬਣਾਉਣੀ ਸ਼ੁਰੂ ਕਰ ਦਿੱਤੀ ਅਤੇ ਵਿਆਹ ਤੋਂ ਇਨਕਾਰ ਕਰ ਦਿੱਤਾ। ਇਸ ਤੋਂ ਬਾਅਦ ਮਹਿਲਾ ਸਿਪਾਹੀ ਨੇ ਪ੍ਰਾਰਥਨਾ ਪੱਤਰ ਦੇ ਕੇ ਯੋਗਿੰਦਰ ਤੇ ਦੁਸ਼ਕਰਮ ਦਾ ਮੁਕੱਦਮਾ ਦਰਜ ਕਰਵਾਇਆ। ਪੁਲਿਸ ਮੁਕੱਦਮਾ ਦਰਜ ਕਰਕੇ ਮਾਮਲੇ ਦੀ ਜਾਂਚ ਕਰ ਰਹੀ ਸੀ। ਇਸ ਦੌਰਾਨ ਯੋਗਿੰਦਰ ਮਾਮਲੇ ਦੀ ਗੰਭੀਰਤਾ ਨੂੰ ਸਮਝਦੇ ਹੋਏ ਮਹਿਲਾ ਸਿਪਾਹੀ ਨਾਲ ਵਿਆਹ ਕਰਨ ਲਈ ਰਾਜ਼ੀ ਹੋ ਗਿਆ। ਉਸਨੇ ਵਿਆਹ ਕਰਨ ਲਈ ਮਹਿਲਾ ਅੱਗੇ ਪ੍ਰਪੋਜ਼ਲ ਰੱਖਿਆ, ਜਿਸ ਤੋਂ ਬਾਅਦ ਦੋਵਾਂ ਵਿਚਾਲੇ ਸਹਿਮਤੀ ਬਣੀ ਅਤੇ ਖਾਕੀ ਦੀ ਮੌਜੂਦਗੀ 'ਚ ਦੋਵਾਂ ਵਿਚਾਲੇ ਮੰਦਿਰ ਵਿੱਚ ਵਿਆਹ ਹੋਇਆ। ਤਾਂ ਦੱਸ ਦਈਏ ਕਿ ਉੱਨੀ ਜੂਨ ਨੂੰ ਇਸ ਮਹਿਲਾ ਮੁਲਾਜ਼ਮ ਨੇ ਯੋਗਿੰਦਰ ਯਾਦਵ ਖਿਲਾਫ ਪਰਚਾ ਦਰਜ ਕਰਵਾਇਆ ਸੀ, ਜਿਸ ਤੋਂ ਬਾਅਦ ਉਸ ਦੀ ਨੌਕਰੀ ਤੇ ਆ ਬਣੀ ਸੀ ਅਤੇ ਮਾਮਲੇ ਦੀ ਗੰਭੀਰਤਾ ਨੂੰ ਸਮਝਦਿਆਂ ਇਸ ਪੁਲਿਸ ਮੁਲਾਜ਼ਮ ਯੋਗੇਂਦਰ ਯਾਦਵ ਨੇ ਮਹਿਲਾ ਨਾਲ ਵਿਆਹ ਕਰਵਾ ਲਿਆ ਅਤੇ ਹੁਣ ਦੋਵੇਂ ਵਿਆਹ ਦੇ ਬੰਧਨ 'ਚ ਬੱਝ ਕੇ ਪਤੀ ਪਤਨੀ ਵਜੋਂ ਰਹਿਣ ਲੱਗੇ ਨੇ। Bureau report, Central Punjab T V.